ਮੈਨੂੰ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਅੱਜ ਮੈਂ ਗੁਰੂ ਨਾਨਕ ਸਾਹਿਬ, ਸਤਿਗੁਰੂ ਰਵਿਦਾਸ ਮਹਾਰਾਜ ਜੀ ਤੇ ਗੁਰੂ ਨਾਨਕ ਸਾਹਿਬ ਦੀ ਇੱਕ ਸਤਿਗੁਰੂ ਰਵਿਦਾਸ ਮਹਾਰਾਜ ਸ਼ਬਦ ਆ ਤੇ ਉਹਦੀ ਵਿਆਖਿਆ ਗੁਰੂ ਨਾਨਕ ਸਾਹਿਬ ਕਰਦੇ ਨੇ। ਮੇਰਾ ਮਨ ਆ ਕਿ ਉਹ ਵਿਆਖਿਆ ਤੁਹਾਡੇ ਨਾਲ ਮੈਂ ਸਾਂਝੀ ਕਰਾਂ ਅੱਜ, ਕਿਉਂਕਿ ਕੱਲ੍ਹ ਨੂੰ ਕਿਉਂਕਿ ਮੇਰਾ ਮਨ ਹੈ ਕਿ ਮੈਂ ਇੱਕ ਨਵਾਂ ਤੁਹਾਡੇ ਨਾਲ ਸਾਂਝ ਪਾਵਾਂ ਨਵੇਂ ਸ਼ਬਦ ਦੀ। ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਆ, ਜੈਸਾ ਰੰਗ ਜੈਸਾ ਰੰਗ ਕੁਸੁੰਭ ਕਾ। ਉਸ ਸ਼ਬਦ ਦੀ ਵਿਆਖਿਆ ਕਰਦੇ ਨੇ ਗੁਰੂ ਨਾਨਕ ਸਾਹਿਬ, ਕੱਚਾ ਰੰਗ ਕੁਸੁੰਭ ਕਾ। ਹੁਣ ਸਮਝਣ ਵਾਲੀ ਗੱਲ ਇੱਥੇ ਇਹ ਆ ਕਿ ਹੁਣ ਜੈਸਾ ਜੀਜੇ ਨੂੰ ਦਲਾਵਾਂ ਆ, ਸੱਸੇ ਨੂੰ ਕੰਨਾ ਆ। ਹੁਣ ਜਿਹੜਾ ਕੱਚਾ ਆ, ਕੱਚਾ ਆ, ਕੱਚੇ ਦਾ ਤੇ ਜੈਸੇ ਦਾ। ਹੁਣ ਜਦੋਂ ਆਪਾਂ ਉੱਦਾਂ ਸੋਚਾਂਗੇ ਵੀ ਕੱਚਾ ਕੀ ਆ, ਜੈਸਾ ਕੀ ਆ, ਕੱਚਾ ਰੰਗ ਕੁਸੁੰਭ ਕਾ, ਗੁਰੂ ਨਾਨਕ ਸਾਹਿਬ ਕਹਿ ਰਹੇ, ਮੈਂ ਨਹੀਂ ਕਹਿ ਰਿਹਾ, ਗੁਰੂ ਨਾਨਕ ਸਾਹਿਬ ਕੱਚਾ ਰੰਗ ਕੁਸੁੰਭ ਕਾ। ਤੇ ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਆ, ਜੈਸਾ ਰੰਗ ਕੁਸੁੰਭ ਕਾ ਤੈਸਾ ਹੀ ਸੰਸਾਰ। ਜਿਹੜਾ ਸੰਸਾਰ ਆ, ਜਿੱਦਾਂ ਕੁਸੁੰਭ ਦਾ, ਕੁਸੁੰਭ ਦੇ ਫੁੱਲ ਆ, ਜਦੋਂ ਤੁਸੀਂ ਉਹਨਾਂ ਲਾਗੇ ਹੱਥ ਲਾਵੋ ਨਾ, ਝੜ ਜਾਂਦੇ ਆ। ਜਦੋਂ ਜਦੋਂ ਸੱਚ ਸੱਚ ਕਿਰਤ ਕਰਨ ਵਾਲੇ ਹੱਥ ਕਿਸੇ ਮਨੁੱਖ ਨੂੰ ਲੱਗਦੇ ਆ ਨਾ, ਕਿਸੇ ਮਨੁੱਖ ਨੂੰ ਲੱਗਦੇ ਆ, ਜੇ ਉਹ ਪੱਕਾ ਨਾ ਹੋਵੇ ਤੇ ਉਹ ਝੜ ਜਾਂਦਾ, ਸ਼ਾਂਤ ਹੋ ਜਾਂਦਾ। ਕੱਚਾ ਰੰਗ ਕੁਸੁੰਭ ਕਾ ਗੁਰੂ ਨਾਨਕ ਸਾਹਿਬ ਕਹਿ ਰਹੇ ਆ। ਤੇ ਗੁਰੂ ਸਾਹਿਬ ਕੀ ਲਿਖ ਰਹੇ ਆ? ਜੈਸਾ ਰੰਗ ਕੁਸੁੰਭ ਕਾ ਤੈਸਾ ਹੀ ਸੰਸਾਰ, ਮੇਰੇ ਰਮਈਆ ਰੰਗ ਮਜੀਠ ਕਾ। ਜਿਹੜਾ ਮੇਰੇ ਰਮਈਆ ਰੰਗ ਆ, ਮਜੀਠ ਦਾ ਰੰਗ ਆ, ਜਿਹੜਾ ਕਦੀ ਲਹਿੰਦਾ ਨਹੀਂ, ਜਿਹਨੂੰ ਝੜ ਜਾਂਦਾ। ਪਰ ਗੁਰੂ ਨਾਨਕ ਸਾਹਿਬ ਕਹਿੰਦੇ ਕੱਚਾ ਰੰਗ ਕੁਸੁੰਭ ਕਾ। ਹੁਣ ਕੱਚੇ ਦੇ ਤੇ ਜੈਸੇ ਦੇ ਅਰਥ ਕਰਨੇ ਮੈਂ ਧਿਆਨ ਰੱਖਿਓ, ਉੱਪਰ ਲਿਖਿਆ ਜਾਣਾ ਸ਼ਬਦ, ਠੀਕ ਹੈ। ਜੈਸਾ ਜੀਜਾ ਤੇਰਾਂ ਤੇ ਸੱਸਾ ਚਾਰ। ਆਪਾਂ ਹੁਣ ਕੀ ਕਰਾਂਗੇ? ਜੀਜੇ ਥੱਲੇ ਤੇਰਾਂ ਲਾਉਣੇ ਆ ਤੇ ਸੱਸੇ ਥੱਲੇ ਚਾਰ ਲਾਉਣੇ ਆ। ਹੁਣ ਇਹਨਾਂ ਨੂੰ ਜਮ੍ਹਾਂ ਕਰ ਲਓ, ਆ ਗਿਆ ਸਤਾਰਾਂ। ਹੁਣ ਆਪਾਂ ਕਰਾਂਗੇ ਕੱਚੇ ਦੇ ਅਰਥ। ਕੱਚੇ ਦੇ ਅਰਥ ਗੁਰੂ ਨਾਨਕ ਸਾਹਿਬ ਨੇ ਉਸੇ ਗੱਲ ਨੂੰ ਬੜੇ ਹੀ ਬੜੇ ਹੀ ਸਰਲ ਬੜੇ ਹੀ ਸਰਲ ਤਰੀਕੇ ਨਾਲ ਸਮਝਾਇਆ, ਸੌਖੇ ਤਰੀਕੇ ਨਾਲ ਸਮਝਾਇਆ ਕਿ ਇਹ ਜਿਹੜਾ ਰੰਗ ਹੈ ਇਹ ਕਾਇਆ ਦੇ ਵਿੱਚ ਆ। ਕੱਕਾ ਕੱਚਾ ਰੰਗ ਕੁਸੁੰਭ ਕਾ, ਵੀ ਜੇ ਕਾਇਆ ਦੇ ਵਿੱਚ ਤੁਹਾਡੇ ਰੰਗ ਅੰਦਰ ਨਹੀਂ ਚੜਿਆ ਤੇ ਤੁਹਾਡੀ ਕਾਇਆ ਕੱਚੀ ਆ। ਕੱਚਾ ਕੱਕਾ ਛੇ ਤੇ ਅੱਗੇ ਕੀ ਆ?
ਚਿੱਚਾ। ਹੁਣ ਉਹ ਕਹਿੰਦੇ ਵੀ ਜੇ ਤੁਹਾਡੇ ਸਰੀਰ, ਤੁਹਾਡੇ ਕਾਇਆ ਦੇ ਵਿੱਚ ਚਿੱਚਾ ਨਹੀਂ ਹੈਗਾ, ਜੇ ਤੁਹਾਡੀ ਕਾਇਆ ਦੇ ਵਿੱਚ ਚਿੱਚਾ ਨਹੀਂ ਹੈਗਾ ਤੇ ਤੁਸੀਂ ਕੱਚੇ ਹੋ। ਤੁਹਾਡੇ ਜਿਹੜੇ ਛੇ ਆ ਉਹ ਕੱਚੇ ਆ। ਚਾਰ ਤੱਤ ਨੇ ਜਿਹਨਾਂ ਨਾਲ ਬੋਡੀ ਚੱਲਦੀ ਆ, ਪੰਜਵੀਂ ਸਾਡੀ ਸੋਚ ਆ। ਉਹਨੂੰ ਲਾਗੂ ਕਰਨ ਵਾਲਾ ਜਿਹੜਾ ਚਿੱਚਾ ਆ, ਤੁਹਾਡੀ ਕਾਇਆ ਦੇ ਵਿੱਚ ਜਿਹੜਾ ਰੱਬ ਆ। ਹੁਣ ਧਿਆਨ ਰੱਖਿਓ, ਸਤਾਰਾਂ, ਛੇ ਤੇ ਚਿੱਚਾ ਗਿਆਰਾਂ, ਇਹ ਵੀ ਸਤਾਰਾਂ ਬਣਦੇ ਨੇ। ਹੁਣ ਜਿਹੜੇ ਲੋਕ ਨੇ, ਜਿਨ੍ਹਾਂ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਪੜ੍ਹਿਆ ਹੋਇਆ ਔਰ ਬ੍ਰਾਹਮਣ ਦੇ ਅਰਥਾਂ ਨੂੰ ਪੜ੍ਹ ਕੇ ਤੇ ਦੱਸਦੇ ਆ ਕਿ ਗੁਰੂ ਨਾਨਕ ਸਾਹਿਬ, ਯਾਨੀ ਕਿ ਕਹਿਣ ਵਾਲਾ ਵੀ ਸਤਿਗੁਰੂ ਰਵਿਦਾਸ ਮਹਾਰਾਜ, ਕਬੀਰ ਜੀ, ਨਾਮਦੇਵ ਜੀ, ਸਤਨਾਮ ਜੀ ਨੂੰ, ਸੈਨ ਜੀ ਨੂੰ ਗੁਰੂ ਨਾਨਕ ਦੇ ਭਗਤ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ ਕਿ ਗੁਰੂ ਨਾਨਕ ਸਾਹਿਬ ਇਦਾਂ ਵਿਆਖਿਆ ਕਰਦੇ ਸੀ। ਅਗਲੀ ਗੱਲ ਮੈਂ ਖੋਲੂੰਗਾ ਫੇਰ, ਇੰਨਾ ਕਿ ਬਰਦਾਸ਼ਤ ਕਰ ਲਓ ਤਾਂ ਬੜੀ ਗੱਲ ਆ, ਬਰਦਾਸ਼ਤ ਵੈਸੇ ਔਖਾ ਹੋਣਾ। ਜੈਸਾ ਰੰਗ ਕੁਸੁੰਭ ਕਾ ਤੈਸਾ ਹੀ ਸੰਸਾਰ, ਜੈਸੇ ਦੇ ਅਰਥ ਕੀਤੇ ਨੇ ਤੇ ਗੁਰੂ ਨਾਨਕ ਸਾਹਿਬ ਦੇ ਕੱਚੇ ਦੇ ਅਰਥ ਕੀਤੇ ਨੇ, ਕੱਚਾ ਰੰਗ ਕੁਸੁੰਭ ਕਾ। ਇਹ ਦੋਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚ ਸ਼ਬਦ ਦਰਜ ਆ। ਪਰ ਜੇ ਕਿਸੇ ਨੂੰ ਏਦਾਂ ਮਹਿਸੂਸ ਹੋਵੇ ਕਿ ਮੈਂ ਗਲਤ ਕਹਿ ਰਿਹਾ, ਜਦੋਂ ਮਰਜ਼ੀ, ਪਰ ਇੱਕ ਗੱਲ ਆ, ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਹੀ ਅਰਥ ਕਰਨੇ ਨੇ। ਇਹ ਨਾ ਹੋਵੇ ਮੇਰੇ ਸਾਹਮਣੇ ਉਹ ਫਲਾਨੀ ਕਿਤਾਬ ਚੱਕ ਲਿਓ, ਫਲਾਨੀ ਭਾਸ਼ਾ ਚੱਕ ਲਿਓ। ਨਹੀਂ, ਨਹੀਂ, ਹਰ ਇੱਕ ਭਾਸ਼ਾ ਦਾ ਜਵਾਬ, ਦੁਨੀਆ ਦੀਆਂ ਭਾਸ਼ਾ ਦਾ ਜਵਾਬ, ਮੈਂ ਦੁਨੀਆ ਦੀ ਗੱਲ ਕਰਦਾ, ਦੁਨੀਆ ਦੀਆਂ ਭਾਸ਼ਾ ਦਾ ਜਵਾਬ ਮੈਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚ ਦੇਣਾ, ਹੋਰ ਕਿਤੇ ਨਹੀਂ ਦੇਣਾ।